ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ। ਰਾਗ ਏਕ ਸੰਗ ਪੰਚ ਬਰੰਗਨ, ਸੰਗ ਲਾਪੇ ਆਠੋ ਨੰਦਨ। ਪ੍ਰਥਮ ਰਾਗ ਭੈਰਵੇ ਕਰਹਿ, ਪੰਚ ਰਾਗਨੀ ਸੰਗ ਉਚਰਹਿ। ਪ੍ਰਥਮ ਭੈਰਵੀ ਬਿਲਾਵਲੀ, ਪੁਨ ਆਕੀ ਗਾਵੈ ਬੰਗਲੀ। ਪੁਨਸ ਲੇਖੀ ਕੀ ਪਈ ਬਾਰੀ, ਪੈਰੋ ਕੀ ਪਾਂਚੋ ਨਾਰੀ। ਪੰਚਮ ਅਰਖ ਦਿਸਾਖ ਸੁਨਾਵੇ, ਬੰਗਾਲਮ ਮਦ ਮਾਧਵ ਗਾਵੇ। ਲਲਿਤ ਬਿਲਾਵਲ ਗਾਵੇ, ਆਪਣੀ ਆਪਣੀ ਭਾਂਤ। ਅਸ਼ਟਪਤਰ ਭੈਰਵ ਕੇ ਗਾਵੇ ਗਾਇਨ ਪਾਤਰ। ਦੁਤੀਆ ਮਾਲ ਕੋ ਸਕਿਆ ਲਾਪੇ, ਸੰਗ ਰਾਗਨੀ ਪਾਂਚੋ ਥਾਪੇ। ਗੋਂਡ ਕਰੀ ਅਰ ਦੇਵ ਗੰਧਾਰੇ, ਗੰਧਾਰੀ ਸਿਉ ਤੇ ਉਚਾਰੇ। ਧਨਾਸਰੀਏ ਪਾਂਚੋ ਗਾਏ, ਮਾਲ ਰਾਗ ਕੌਸਕ ਸੰਗ ਲਾਏ। ਮਾਰੂ ਮਸਤ ਅੰਗ ਮੇਵਾਰਾ, ਪ੍ਰਬਲ ਚੰਡ ਕੌਸਕ ਉਭਾਰਾ। ਖਉ ਟੋ ਪੌਰਾਨੰਦ ਗਾਏ, ਅਸ਼ਟ ਮਾਲ ਅਸ਼ਟ ਮਾਲ ਕੌਸਕ ਸੰਗ ਲਾਏ। ਪੁਨ ਆਇਓ ਹਿੰਡੋਲ, ਪੰਚਨਾਰ ਸੰਗ ਅਸ਼ਟ ਸੁਤ ਉਠੇ ਤਾਨ ਕਲੋਲ। ਗਾਇਨ ਤਾਰ ਮਿਲਾਵੇ, ਤੇ ਲੰਗੀ ਦੇਵ ਕਰਿਆਏ, ਬਸੰਤੀ ਸੰਧੂਰ ਸੁਹਾਏ। ਸਰਸ ਹੀਰੀ ਲੈ ਪਾਰਜਾ, ਸੰਗ ਲਾਏ ਪੰਚ ਆਰਜਾ। ਸੁਰਮਾਨੰਦ ਭਾਸ ਕਰ ਆਏ, ਚੰਦਰ ਬਿੰਬ ਮੰਗਲਨ ਸੁਹਾਏ। ਸਰਸ ਬਾਨ ਆਏ ਬਿਨੋਦਾ, ਗਾਵੇ ਬਰਸ ਸਰਸ ਬਸੰਤ ਕਮੋਦਾ। ਅਟਪ ਤਵੈ ਕਹੇ ਸਵਾਰੀ, ਪੁਨ ਆਏ ਦੀਪਕ ਕੀ ਬਾਰੀ। ਕਸ਼ੇਲੀ ਪਟ ਮੰਜਰੀ, ਟੋਡੀ ਕਹੀ ਅਲਾਪ। ਕਾ ਮੋਦੀ ਗੁਜਰੀ, ਸੰਗ ਦੀਪਕ ਕੇ ਥਾਪ। ਕਾਲੰਕਾ ਕੁੰਤਲ ਯੋ ਰਾਮਾ, ਕਮਲ ਕੁਸਮ ਚੰਪਕ ਕੀ ਨਾਮਾ। ਗੌਰਾਉ ਕਾਂਦਰਾ ਕਲਿਆਣਾ, ਅਟਪਤਰ ਦੀਪਕ ਕੇ ਜਾਨਾ। ਸ੍ਰੀ ਰਾਘਵੈ ਗਾਵੇ, ਪਾਂਚੋ ਸੰਗ ਬਰੰਗਣ ਲਾਵੇ। ਬੈਰਾਰੀ ਕਰਨਾਟੀ ਤਰੇ, ਗਵਰੀ ਗਾਵੈ ਆਸਾਵਰੀ। ਤੇ ਪਾਸ਼ੈ ਸਿੰਧਵੀ ਆਲਾਪੇ, ਸ੍ਰੀ ਰਾਗ ਸਿਉ ਪਾਂਚੋ ਥਾਪੇ। ਸਾਲੋ ਸਾਰਗ ਸਾਗਰਾ, ਔਰ ਗੋਂਡ ਗੰਭੀਰ। ਅਟਪਤਰ ਸ੍ਰੀ ਰਾਗ ਕੇ ਗੁੰਡ ਕੁੰਭ ਹਮੀਰ। ਖਸ਼ਟਮ ਵੇਗ ਰਾਗ ਵੈ ਗਾਵੇ, ਪਾਂਚੋ ਸੰਗ ਬਰੰਗਣ ਲਾਵੇ। ਸੋਰਠ ਗੋਂਡ ਮਲਾਰੇ ਤੁਨੇ, ਪੁਨ ਗਾਵੇ ਆਸਾ ਗੁਨ ਗੁਨੇ। ਉੱਚਾ ਸੁਰ ਸੋਹ ਪੁਨ ਕੀਨੀ, ਮੇਘ ਰਾਗ ਸਿਉ ਪਾਂਚੋ ਚੀਨੀ। ਬੈਰਾ ਦਰ ਗਜ ਦਰ ਕੇਦਾਰਾ, ਜਬਲੇ ਤਰ ਨਟ ਹੋ ਜਲ ਤਾਰਾ। ਪੁਨ ਗਾਵੇ ਸ਼ੰਕਰਿਓ ਸਿਆਮਾ, ਮੇਘ ਰਾਗ ਪੁੱਤਰਨ ਕੇ ਨਾਮਾ। ਖਸ਼ਟ ਰਾਗ ਉਨ
ਗਾਏ, ਸੰਗ ਰਾਗਣੀ ਤੀਸ। ਸਭੈ ਪੁੱਤਰ ਰਾਗਨ ਕੇ ਅਠਾਰਾਂ ਦਸ ਵੀਸ। ਖਸ਼ਟ ਰਾਗ ਉਨ ਗਾਏ, ਸੰਗ ਰਾਗਣੀ ਤੀਸ। ਸਭੈ ਪੁੱਤਰ ਰਾਗਨ ਕੇ ਅਠਾਰਾਂ ਦਸ ਵੀਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।